ਬਾਪ ਸਿਰਾਂ ਦੇ ਬਈ ਤਾਜ ਮੁਹੰਮਦ ਤੇ ਮਾਵਾਂ ਠੰਡੀਆਂ ਛਾਵਾਂ, ਉਹਨਾਂ ਦੂਰ ਗਿਆਂ ਦੇ ਪਤੇ ਟਿਕਾਣੇ, ਤੇ ਲਿਖ ਚਿੱਠੀਆਂ ਕਿੱਧਰ ਨੂੰ ਪਾਵਾਂ। ਇੱਕ ਵਾਰੀ ਤਾਂ ਆ ਕੇ ਤੱਕ ਲੈ, ਇੱਕ ਵਾਰੀ ਤਾਂ ਆ ਕੇ ਤੱਕ ਲੈ, ਤੇਰੇ ਜਿੱਡਾ ਹੋਇਆ ਬਾਪੂ ਤੇਰੀ ਪੱਗ ਬੰਨ੍ਹ ਕੇ ਖੜ ਤਖਤੇ ਓਹਲੇ ਰੋਇਆ। ਇੱਕ ਵਾਰੀ ਤਾਂ ਆ ਕੇ ਤੱਕ ਲੈ, ਤੇਰੇ ਜਿੱਡਾ ਹੋਇਆ ਬਾਪੂ ਤੇਰੀ ਪੱਗ ਬੰਨ੍ਹ ਕੇ ਖੜ ਤਖਤੇ ਓਹਲੇ ਰੋਇਆ। ਇੱਕ ਵਾਰੀ ਤਾਂ ਆ ਕੇ ਤੱਕ ਲੈ। ਲੈ ਤੇਰਾ ਫਰਜ਼ ਨਿਭਾਤਾ ਬਾਪੂ ਵੱਢੀ ਪੈਣ ਦੀ ਤੋਰ ਡੋਲੀ, ਤੇਰੀ ਥਾਂ ਜਦ ਕਾਰਜ ਕੀਤੇ ਟਕ ਟਕ ਵੱਜਦੀ ਸੀ ਗੋਲੀ। ਅੰਗ ਸੰਗ ਤੂੰ ਅਰਦਾਸਾਂ ਦੇ ਵਿੱਚ, ਅੰਗ ਸੰਗ ਤੂੰ ਅਰਦਾਸਾਂ ਦੇ ਵਿੱਚ, ਹਾਏ ਡਾਢੇ ਵਾਂਗ ਖਲੋਇਆ। ਬਾਪੂ ਤੇਰੀ ਪੱਗ ਬੰਨ੍ਹ ਕੇ ਖੜ ਤਖਤੇ ਓਹਲੇ ਰੋਇਆ। ਇੱਕ ਵਾਰੀ ਤਾਂ ਆ ਕੇ ਤੱਕ ਲੈ, ਤੇਰੇ ਜਿੱਡਾ ਹੋਇਆ ਬਾਪੂ ਤੇਰੀ ਪੱਗ ਬੰਨ੍ਹ ਕੇ ਖੜ ਤਖਤੇ ਓਹਲੇ ਰੋਇਆ। ਇੱਕ ਵਾਰੀ ਤਾਂ ਆ ਕੇ ਤੱਕ ਲੈ, ਇੱਕ ਵਾਰੀ ਤਾਂ ਆ ਕੇ ਤੱਕ ਲੈ, ਹੋ ਇੱਕ ਵਾਰੀ ਤਾਂ ਆ ਕੇ ਤੱਕ ਲੈ। ਸੋ ਬਹੁਤ ਬਹੁਤ ਧੰਨਵਾਦ ਜੀ। ਇਹ ਗੀਤ ਚੰਗਾ ਲੱਗੇ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰੋ ਜੀ। ਇਹ ਬਲਕਿ ਗੀਤ ਹੀ ਨਹੀਂ, ਇਹ ਦਿਲ ਦੇ ਜਜ਼ਬਾਤ ਨੇ ਉਹਨਾਂ ਲਈ ਜਿਨ੍ਹਾਂ ਦੇ ਮਾਂ ਬਾਪ ਸਿਰ ਤੇ ਨਹੀਂ ਹੈਗੇ। ਸੋ ਇਹ ਪਿਤਾ ਲਈ ਬੜਾ ਪਿਆਰਾ ਗੀਤ ਵੀਰ ਬਲਜੀਤ ਭਾਜੀ ਨੇ ਗਾਇਆ ਹੋਇਆ, ਬਹੁਤ ਘੈਂਟ, ਬਹੁਤ ਘੈਂਟ ਲਿਖਿਆ ਔਰ ਬਾਈ ਜੀ ਬਹੁਤ ਘੈਂਟ ਰਾਈਟਰ ਨੇ, ਬਹੁਤ ਘੈਂਟ ਸਿੰਗਰ ਨੇ, ਬਹੁਤ ਪਿਆਰੀ ਵੋਇਸ ਹੈ ਬਾਈ ਦੀ। ਸੋ ਆਪਾਂ ਗਾਉਣ ਦੀ ਕੋਸ਼ਿਸ਼ ਕੀਤੀ ਹੈ ਜੀ, ਗਲਤੀ ਲੱਗੀ ਤੇ ਪਲੀਜ਼ ਮਾਫੀ ਦਿਓ। ਸੋ ਬਹੁਤ ਬਹੁਤ thank you ਜੀ।